ਪਾਰਟੀ ਦੀ ਸਰਕਾਰ ਲਿਆਊਗੀ ਤਾਕਤ 'ਚ ਆਉਣ ਤੋਂ ਬਾਅਦ। ਮੈਂ ਤਾਂ ਇਹ ਕਹਿੰਦੀ ਹਾਂ ਕਿ ਇਸ 25 ਲੱਖ ਚੋਂ ਤੁਹਾਡਾ 25 ਪੈਸੇ ਵੀ ਕਦੀ ਵਰਤਿਆ ਨਾ ਜਾਵੇ। ਸੱਚੇ ਪਾਤਸ਼ਾਹ ਤੁਹਾਨੂੰ ਇੰਨੀ ਤੰਦਰੁਸਤੀ ਦੇਣ। ਇਲਾਜ ਤੁਸੀਂ ਦੇਸ਼ ਦੇ ਕਿਸੇ ਮਰਜ਼ੀ ਹਸਪਤਾਲ ਚੋਂ ਕਰਵਾ ਸਕੋਗੇ। ਗੋਡੇ ਤਾਂ ਬੀਬੀ ਜੀ ਫੋਰਟਿਸ ਹਸਪੀਟਲ 'ਚ 2 ਲੱਖ 'ਚ ਹੀ ਬਦਲੇ ਜਾਂਦੇ ਆ ਤੇ ਬਦਲਾ ਸਕੋਗੇ। 50% ਨੌਕਰੀਆਂ ਸਾਡੀਆਂ ਧੀਆਂ ਵਾਸਤੇ ਵਿੱਚ ਰਿਜ਼ਰਵ ਹੋ ਜਾਣਗੀਆਂ। 50% ਨੌਕਰੀਆਂ Congress ਪਾਰਟੀ ਕਰੂਗੀ ਤਾਕਤ 'ਚ ਆਉਣ ਤੋਂ ਬਾਅਦ। 30 ਲੱਖ ਨੌਜਵਾਨ ਹਰ ਸਾਲ ਪੱਕੀ ਨੌਕਰੀ ਤੇ ਭਰਤੀ ਕੀਤਾ ਜਾਊਗਾ ਜਦੋਂ Congress ਪਾਰਟੀ ਦੀ ਸਰਕਾਰ ਆ ਗਈ। ਜਿਹੜੀਆਂ ਸਾਡੀਆਂ ਭੈਣਾਂ ਦੇ ਕੋਲੇ ਘਰ ਚਲਾਉਣ ਹਜ਼ਾਰ ਹੋ ਜਾਊਗਾ ਇੱਕ ਮਹੀਨੇ ਦਾ, ਲੱਖ ਰੁਪਈਆ ਇੱਕ ਸਾਲ ਦਾ ਬੀਬੀਆਂ ਦੇ ਖਾਤਿਆਂ 'ਚ, ਉਹਨਾਂ ਦੇ ਘਰ ਵਾਲੇ ਦੇ ਖਾਤਿਆਂ 'ਚ ਨਹੀਂ, Congress ਪਾਰਟੀ ਇੱਕ ਸਾਲ ਦਾ ਪਾਇਆ ਕਰੂਗੀ। ਜਿਹੜੇ ਨੌਜਵਾਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਤੇ ਨੌਕਰੀ ਨਹੀਂ ਮਿਲੀ, ਉਹਨਾਂ ਨੌਜਵਾਨਾਂ ਨੂੰ ਇੱਕ ਸਾਲ ਦਾ ਲੱਖ ਰੁਪਈਆ ਨੌਕਰੀ। ਕਿਹੜੇ ਭਾਈ ਸਾਡੇ ਦੇਸ਼ ਨੂੰ ਨਰੇਗਾ ਕਿਹਨੇ ਦਿੱਤੀ? ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਡੇ ਵੀਰ, ਕੋਈ ਦੱਸ ਸਕਦਾ ਹੈ ਸਾਡੇ ਦੇਸ਼ ਨੂੰ ਨਰੇਗਾ ਕਿਹਨੇ ਦਿੱਤੀ? ਨਰੇਗਾ ਦਾ ਕਾਨੂੰਨ ਕਦੋਂ ਤੇ ਕਿਹਨੇ ਬਣਾਇਆ? Congress ਪਾਰਟੀ ਨੇ ਸਾਡੇ ਦੇਸ਼ ਨੂੰ ਨਰੇਗਾ ਦਿੱਤੀ ਹੈ ਤੇ ਅੱਜ Congress ਪਾਰਟੀ ਨੇ ਐਲਾਨ ਕੀਤਾ ਹੈ, ਤਾਕਤ 'ਚ ਆਉਣ ਤੋਂ ਬਾਅਦ ਨਰੇਗਾ ਦੀ ਦਿਹਾੜੀ ਵਧਾ ਕੇ 400 ਰੁਪਈਆ ਕਰ ਦਿੱਤੀ ਜਾਊਗੀ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚ, ਪੂਰੇ ਦੇਸ਼ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਸਿੱਖਿਆ ਫ੍ਰੀ ਹੈ। ਜਿਹੜਾ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮਿਲਦਾ ਹੈ, ਜਿਹੜੇ ਹੁਣ ਆਪ ਵਾਲਿਆਂ ਨੇ ਕਾਰਡ ਵੀ ਕੱਟਤੇ ਬੜੇ, ਇਹ ਪੂਰੇ ਦੇਸ਼ ਦੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮਿਲਦਾ ਹੈ। ਇਹ ਕਾਨੂੰਨ ਕਿਹਨੇ ਬਣਾਇਆ ਸੀ? Congress ਪਾਰਟੀ ਨੇ। ਜਿਹੜੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਇੱਥੇ ਬੱਸ ਨਹੀਂ ਆਉਂਦੀ, ਪਰ ਕੋਸ਼ਿਸ਼ ਕਰਾਂਗੇ ਇੱਥੇ ਵੀ ਬੱਸ ਆਵੇ।
ਹਾਂ, ਚੱਲਦੇ ਆ।
ਇਹ ਜਿਹੜੀਆਂ ਬੱਸਾਂ ਤੇ, ਘੋੜੇ ਵਾਲੀਆਂ ਬੱਸਾਂ ਤੇ ਬੀਬੀਆਂ ਫ੍ਰੀ ਚੜ੍ਹਦੀਆਂ, ਪੂਰੇ ਪੰਜਾਬ 'ਚ ਫ੍ਰੀ ਚੜ੍ਹਦੀਆਂ, ਪੂਰੇ ਪੰਜਾਬ 'ਚ। ਇਹ ਕਾਨੂੰਨ ਕਿਹਨੇ ਬਣਾਇਆ ਸੀ? Congress ਪਾਰਟੀ ਨੇ। ਬਜ਼ੁਰਗਾਂ ਦੀ ਪੈਨਸ਼ਨ 1500 ਰੁਪਈਆ ਕਿਹੜੀ ਪਾਰਟੀ ਨੇ ਕੀਤੀ ਸੀ?
Congress.
Congress ਪਾਰਟੀ ਨੇ। ਧੀਆਂ ਦੀ ਸ਼ਗਨ ਸਕੀਮ, ਵਿਆਹ ਵੇਲੇ ਸ਼ਗਨ ਸਕੀਮ ਮਿਲਦੀ ਹੈ ਧੀਆਂ ਦੀ, ਧੀਆਂ ਵਾਸਤੇ 51,000 ਰੁਪਈਆ। ਇਹ ਕਾਨੂੰਨ ਕਿਹਨੇ ਬਣਾਇਆ ਸੀ?
Congress. Congress ਨੇ ਜੀ।
ਦੱਸੋ ਭਾਈ ਮਗਰਲੇ, ਅਗਲੇ ਤਾਂ ਬਹੁਤ ਬੋਲੀ ਜਾਂਦੇ, ਅਗਲੇ ਦੱਸੀ ਜਾਂਦੇ ਆ। ਹਾਂਜੀ, ਆ ਵਧੀਆ ਗੱਲ ਕੀਤੀ ਬੀਜੀ ਨੇ। ਬੀਜੀ ਜਵਾਬ ਦਿੰਨੀ ਆ ਇਸ ਗੱਲ ਦਾ।
ਸ਼ਗਨ ਸਕੀਮ 51,000 ਰੁਪਈਆ, ਜਦੋਂ ਹੁਣ Congress ਪਾਰਟੀ ਦੀ ਸਰਕਾਰ ਆਈ ਹੈ ਨਾ 2 ਸਾਲ ਪਹਿਲਾਂ, ਉਦੋਂ ਹੋਇਆ ਸੀ।
ਹਾਂਜੀ।
ਬਾਦਲਾਂ ਦੇ ਰਾਜ ਵੇਲੇ ਤਾਂ 5000 ਰੁਪਈਆ ਹੁੰਦਾ ਸੀ ਬੀਜੀ।
ਆਹੋ, ਮੈਂ ਉਹਦਾ ਫੋਟੋ ਦੇ ਵੀ ਅਸੀਂ ਬਣਾਇਆ।
ਨਹੀਂ, ਉਦੋਂ ਬਾਅਦ ਤਾਂ ਬਾਦਲ ਆਏ, ਬਾਦਲ ਤਾਕਤ 'ਚ ਹੀ ਨਹੀਂ ਆਏ। ਜਦੋਂ ਦਾ ਆਪਾਂ 51,000 ਰੁਪਈਆ ਕੀਤਾ ਹੈ, ਉਦੋਂ ਬਾਅਦ ਝਾੜੂ ਵਾਲੇ ਤਾਕਤ 'ਚ ਆਏ ਹੈ। ਇਹ ਤਾਂ ਬਾਦਲਾਂ ਦੇ ਜਾਣ ਤੋਂ ਬਾਅਦ 51,000 ਰੁਪਈਆ ਹੋਇਆ ਹੈ। ਬਾਦਲਾਂ ਦੇ, ਇਹਦੀ ਪੁਸ਼ਟੀ ਇਹ ਹੈ ਬੀਜੀ ਕਿ ਬਾਦਲਾਂ ਦੇ ਜਾਣ ਤੋਂ ਬਾਅਦ ਆਪਾਂ 51,000 ਰੁਪਈਆ ਕੀਤਾ ਹੈ। ਉਦੋਂ ਬਾਅਦ ਬਾਦਲ ਆਏ ਹੀ ਨਹੀਂ। ਸੱਚੇ ਪਾਤਸ਼ਾਹ ਕਰੇ ਜੀ ਕਦੀ ਨਾ ਆਉਣ, ਕਦੀ ਨਾ ਆਉਣ। ਵੇਖੋ, ਉਹਨਾਂ ਨੇ ਆਪ ਹੀ ਕਿਹਾ। ਬਿਲਕੁਲ। ਇੱਕ ਗੱਲ ਦੱਸਾਂ ਮੈਂ ਤੁਹਾਨੂੰ, ਆਪਾਂ ਵੋਟਾਂ ਪਾਈਆਂ, ਉਦੋਂ ਕਿਸੇ ਨੂੰ ਪਤਾ ਨਹੀਂ ਸੀ ਇਹ ਕੀ ਕਰਨਗੇ। ਇਹ ਤਾਂ ਕਦੀ ਸੋਚਿਆ ਹੀ ਨਹੀਂ ਨਾ ਹੁੰਦਾ ਕਿ ਐਵੇਂ ਹੋ ਸਕਦਾ। ਆਪਾਂ ਵੋਟਾਂ ਪਾਈਆਂ, ਉਹਨਾਂ ਨੂੰ ਤਾਕਤ ਦਿੱਤੀ ਕੰਮ ਕਰਨ ਵਾਸਤੇ। ਉਹਨਾਂ ਨੇ ਤਾਕਤ ਲੈ ਕੇ ਬੇਅਦਬੀਆਂ ਕਰਾਈਆਂ। ਸੱਚੇ ਪਾਤਸ਼ਾਹ ਹਿਸਾਬ ਕਿਤਾਬ ਕਰਨਗੇ, ਉਹਨਾਂ ਨੂੰ ਪਤਾ ਹੈ, ਠੀਕ ਹੈ। ਪਰ ਅਗਲੀ ਗੱਲ ਪਤਾ ਕੀ ਹੈ? ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ ਨਾ ਉਹਨਾਂ ਨੇ ਬੇਅਦਬੀਆਂ ਕਰਾਈਆਂ, ਪਹਿਲਾਂ ਵੋਟ ਪਾਈ ਸੀ, ਨਹੀਂ ਸੀ ਪਤਾ। ਜੇ ਅੱਜ ਕੋਈ ਉਹਨਾਂ ਨੂੰ ਵੋਟ ਪਾਉਂਦਾ ਹੈ, ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਉਹਨਾਂ ਨੂੰ ਦੁਬਾਰੇ ਰਾਜ ਭਾਗ ਤੇ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਭਾਈ ਅੱਜ ਭੁਗਤਾਨ ਉਸ ਵੋਟ ਨੂੰ ਵੀ ਕਰਨਾ ਪਊਗਾ। ਇਹ ਸੱਚੀ ਹੈ ਕਿ ਝੂਠੀ ਹੈ ਗੱਲ? ਆਹ ਗੱਲ ਹੈ। ਤੇ ਜੇ ਕਿਤੇ ਬਾਹਲਾ ਪਿਆਰ ਆ ਜੇ ਨਾ ਅਕਾਲੀ ਦਲ ਤੇ, ਕਿ ਐਂ ਆ ਜੇ ਕਿ ਮੇਰੇ ਤਾਂ ਬਹੁਤ ਸਤਿਕਾਰਯੋਗ ਹੈ ਤੇ ਬਾਹਲੇ ਲਾਡਲੇ ਹੈ, ਭਾਈ ਗੱਲ ਇਹ ਹੈ, ਫਿਰ ਪੀਜੀਆਈ ਦੀ ਨਾ ਐਮਰਜੈਂਸੀ 'ਚ ਇੱਕ ਚੱਕਰ ਮਾਰ ਕੇ ਆਇਆ ਜੇ। ਜਦੋਂ ਕਰਮਾਂ ਦਾ ਭੁਗਤਾਨ ਹੁੰਦਾ, ਸਭ ਤੋਂ ਪਹਿਲਾਂ ਦੇਹ ਤੇ ਭੁਗਤਣੀਆਂ ਪੈਂਦੀਆਂ। ਕਹਿਣਾ ਨਹੀਂ ਚਾਹੁੰਦੀ, ਪਰ ਜਦੋਂ ਲੋਕ ਫਿਰ ਵੀ ਪਾਉਂਦੇ ਐ ਤਾਂ ਇਹ ਦਿਮਾਗ 'ਚ ਬਹੁਤ ਅਹਿਸਾਸ ਹੁੰਦਾ ਹੈ ਕਿ ਇੱਕ ਤਾਂ ਆਪਾਂ ਸੱਚੇ ਪਾਤਸ਼ਾਹ ਤੋਂ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਖੜ ਕੇ ਧੀ ਵੀ ਮੰਗ ਲੈਂਦੇ ਆ, ਪੁੱਤ ਵੀ ਮੰਗ ਲੈਂਦੇ ਆ, ਨੌਕਰੀ ਵੀ ਮੰਗ ਲੈਂਦੇ ਆ, ਹਰ ਚੀਜ਼ ਮੰਗਦੇ ਆ ਤੇ ਪਰਮਾਤਮਾ ਦਿੰਦਾ ਹੈ, ਤੇ ਲੈਣਾ ਵੀ ਉਹਦੇ ਤੋਂ ਹੈ ਤੇ ਵਫਾਦਾਰੀ ਵੀ ਨਹੀਂ ਕਰਨੀ। ਫਿਰ ਇਹਦਾ ਤਾਂ ਨਿਆਂ ਹੈ ਨਾ ਜਿਹੜਾ, ਇਹ ਮਾਲਕ ਕਰੂਗਾ। ਆਪਦੇ ਭੈਣਾਂ ਭਰਾਵਾਂ ਦਾ, ਮਾਸੀ ਦਾ, ਭੂਆ ਦਾ, ਚਾਚੀ ਦਾ, ਮਾਮੀ ਦਾ, ਸਹੁਰਿਆਂ ਦਾ, ਪੇਕਿਆਂ ਦਾ, ਸਬਜ਼ੀ ਵਾਲੇ ਦਾ, ਦਰਜੀ ਵਾਲੇ ਦਾ, ਜ਼ਿੰਮੇਵਾਰੀ ਦੇ ਨਾਲ ਜੇ ਧੀਆਂ ਨੂੰ 50% ਨੌਕਰੀਆਂ ਕਰਾਉਣੀਆਂ, ਜੇ ਕਾਲੇ ਕਾਨੂੰਨ ਰੱਦ ਕਰਾਉਣੇ ਹੈ। 700 ਕਿਸਾਨ ਪਹਿਲੇ ਮੋਰਚੇ 'ਚ ਸ਼ਹੀਦ ਹੋਇਆ ਹੈ ਤੇ 20 ਕਿਸਾਨ ਹੁਣ ਹੋ ਗਏ। ਤੇ ਤੁਹਾਨੂੰ ਪਤਾ ਹੈ ਹਰਿਆਣਾ ਪੁਲਿਸ ਨੇ ਗੋਲੀਆਂ ਮਾਰ ਕੇ ਸਾਡੇ ਕਿਸਾਨ ਸ਼ਹੀਦ ਕੀਤੇ ਹੈ ਤੇ ਝਾੜੂ ਵਾਲਿਆਂ ਨੇ ਇੱਕ FIR ਦਰਜ ਨਹੀਂ ਕੀਤੀ ਹਰਿਆਣਾ ਪੁਲਿਸ ਤੇ। ਇਹ ਸੱਚ ਹੈ ਕਿ ਝੂਠ ਹੈ?
ਸੱਚ ਹੈ ਜੀ।
ਇੱਕ FIR ਝਾੜੂ ਵਾਲਿਆਂ ਨੇ ਦਰਜ ਨਹੀਂ ਕੀਤੀ, ਜਿਨ੍ਹਾਂ ਨੂੰ ਆਪਾਂ 92 ਸੀਟਾਂ ਦੇ ਕੇ ਜਿਤਾਇਆ ਹੈ। ਤੁਹਾਡੇ ਇੱਥੋਂ ਵਾਲਾ MLA ਇੱਕ ਵਾਰੀ ਕਿਸਾਨਾਂ ਦੇ ਹੱਕ 'ਚ ਨਹੀਂ ਬੋਲਿਆ। ਇੱਕ ਵਾਰੀ ਉੱਠ ਕੇ ਅਸੈਂਬਲੀ ਦੇ ਵਿੱਚ ਉਹਨੇ ਗਿੱਲ ਹਲਕੇ ਦੀ ਗੱਲ ਨਹੀਂ ਕੀਤੀ, ਜਿਹੜਾ ਤੁਸੀਂ MLA ਇੰਨੀ ਭਾਰੀ ਬਹੁਮਤ ਨਾਲ ਜਿਤਾਇਆ ਹੈ।
ਬਾਕੀ ਤੁਸੀਂ ਸਾਰੇ ਸਿਆਣੇ ਹੋ ਤੇ ਮੈਂ ਉਮੀਦ ਕਰਦੀ ਹਾਂ ਜਿਵੇਂ ਵੜਿੰਗ ਸਾਹਿਬ ਨੇ ਟਰਾਂਸਪੋਰਟ ਮਹਿਕਮੇ 'ਚ ਕੰਮ ਕੀਤੇ, ਪਤਾ ਹੈ ਉਹਨਾਂ ਕੰਮਾਂ ਬਾਰੇ? ਭਾਈ, ਸਾਰੇ ਬਜ਼ੁਰਗਾਂ ਨੂੰ ਤੇ ਭਰਾਵਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਆਪਦੇ ਘਰੇ ਜਾ ਕੇ ਮੇਰੀਆਂ ਭੈਣਾਂ ਨਾਲ ਰਾਜਾ ਜੀ ਦੇ ਕੰਮਾਂ ਬਾਰੇ ਗੱਲਬਾਤ ਜ਼ਰੂਰ ਕਰਿਆ ਜੇ, ਕਿਉਂਕਿ ਮੇਰੇ ਕੋਲ ਅੱਜ ਸਮਾਂ ਹੈ ਨਹੀਂ। ਜੇ ਤੁਸੀਂ ਗੱਲ ਨਾ ਕੀਤੀ, ਕਿਤੇ ਨਾ ਕਿਤੇ ਝਾੜੂ ਵਾਂਗੂ ਵੋਟ ਪਾਸੇ ਨਾ ਪੈ ਜੇ, ਵੇਖਿਆ ਜੇ ਕਿਤੇ ਸਾਰੇ ਕੀਤੇ ਕੰਮਾਂ ਤੇ ਪਾਣੀ ਨਾ ਫਿਰ ਜੇ। ਮੈਂ ਆਪਦੇ ਭਰਾਵਾਂ ਨੂੰ ਜ਼ਿੰਮੇਵਾਰੀ ਦੇ ਕੇ ਜਾਨੀ ਹਾਂ ਕਿ ਸਾਡੀਆਂ ਭੈਣਾਂ ਨਾਲ ਰਾਜਾ ਜੀ ਦੇ ਕੀਤੇ ਕੰਮ ਜ਼ਰੂਰ ਡਿਸਕਸ ਕਰਿਆ ਜੇ। ਰਾਜਾ ਜੀ ਨੇ ਜਿਹੜੀਆਂ ਘੋੜੇ ਵਾਲੀਆਂ ਬੱਸਾਂ ਚੱਲਦੀਆਂ ਨਾ ਨਵੀਆਂ, ਇੱਕੋ ਹੀ ਗੱਲ ਕਹੂੰਗੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਓਕੇ। ਜਿੰਨੀਆਂ ਅੱਜ ਘੋੜੇ ਵਾਲੀਆਂ ਨਵੀਆਂ ਬੱਸਾਂ ਚੱਲਦੀਆਂ ਸੜਕ ਤੇ, ਤੁਹਾਨੂੰ ਪਤਾ ਹੈ, ਬਹੁਤ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਉਹ ਸਾਰੀਆਂ ਬੱਸਾਂ ਦੁਬਾਰੇ ਸੜਕ ਤੇ ਲਿਆਉਣ ਵਾਲਾ ਜੇ ਪੰਜਾਬ 'ਚ ਕੋਈ ਬੰਦਾ ਤਾਂ ਉਹ ਰਾਜਾ ਵੜਿੰਗ ਹੈ। ਭਾਈ, ਸੱਚ ਹੈ ਕਿ ਝੂਠ ਹੈ ਗੱਲ? ਬਾਦਲਾਂ ਨੇ ਸਾਰੀ ਸਰਕਾਰੀ ਟਰਾਂਸਪੋਰਟ ਖਤਮ ਕਰਤੀ ਸੀ, ਸੜਕ ਤੇ ਕੱਲੀ ਬਾਦਲਾਂ ਦੀ ਬੱਸ ਚੱਲਿਆ ਕਰਦੀ ਸੀ। ਜਦ ਰਾਜਾ ਟਰਾਂਸਪੋਰਟ ਮੰਤਰੀ ਬਣੇ ਹੈ ਤੇ ਬਾਦਲਾਂ ਦੀਆਂ ਬੱਸਾਂ ਅੰਦਰ ਲਾ ਕੇ ਸਰਕਾਰੀ ਬੱਸਾਂ ਕੱਢੀਆਂ, 300 ਬੱਸ ਨਵੀਂ ਖਰੀਦ ਕੇ ਪਾਈ ਹੈ। ਅੱਜ ਜਿੰਨੀ ਪੰਜਾਬ ਰੋਡਵੇਜ਼ ਦੁਬਾਰੇ ਖੜੀ ਹੋਈ ਹੈ, ਇਹ ਤੁਹਾਡੇ ਕੈਂਡੀਡੇਟ ਰਾਜੇ ਵੜਿੰਗ ਕਰਕੇ ਖੜੀ ਹੋਈ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਜਿਸ ਤਰ੍ਹਾਂ ਰਾਜਾ ਜੀ ਨੇ ਗਿੱਦੜਬਾਹਾ ਹਲਕੇ 'ਚ ਕੰਮ ਕੀਤੇ ਹੈ, ਬਾਦਲਾਂ ਦਾ ਗੜ੍ਹ ਹੋਇਆ ਕਰਦਾ ਸੀ, 50 ਸਾਲ ਬਾਦਲਾਂ ਨੇ ਰਾਜ ਕੀਤਾ ਗਿੱਦੜਬਾਹੇ ਤੇ, ਤੇ ਪਹਿਲੀ ਵਾਰ ਗਿੱਦੜਬਾਹੇ ਚੋਂ Congress ਜਿੱਤੀ ਸੀ ਤੇ ਪਹਿਲੀ ਵਾਰ ਜ਼ਿੰਦਗੀ 'ਚ ਬਾਦਲ ਹਾਰੇ ਸੀ, ਜਦ ਰਾਜਾ ਆਪਦੀ ਪਹਿਲੀ ਇਲੈਕਸ਼ਨ ਲੜਿਆ ਸੀ, 19,000 ਦੇ ਮਾਰਜਨ ਨਾਲ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ ਸੀ। ਪਹਿਲੀ ਵਾਰ ਬਾਦਲ ਹਾਰੇ ਸੀ। ਰਾਜਾ ਦੂਜੀ ਵਾਰੀ ਜਿੱਤੇ ਆ, ਆ ਤੀਜੀ ਵਾਰੀ ਹੁਣ ਸਾਰੇ ਮਾਲਵੇ ਚੋਂ ਸਾਰੇ ਅਕਾਲੀ ਹਾਰ ਗਏ, ਸਾਰੇ ਵੱਡੇ ਵੱਡੇ ਲੀਡਰ ਹਾਰ ਗਏ ਤੇ ਇੱਕ ਸੀਟ ਜਿੱਤੀ ਹੈ ਪੂਰੇ ਮਾਲਵੇ ਚੋਂ ਰਾਜੇ ਵੜਿੰਗ ਦੀ ਗਿੱਦੜਬਾਹਾ ਤੋਂ। ਅੱਜ ਤੀਜੀ ਵਾਰੀ ਫੇਰ ਜਿੱਤ ਕੇ ਆਏ ਹੈ। ਇਹ ਕੋਈ ਮਾਨ ਨਹੀਂਗਾ, ਕੰਮ ਕੀਤੇ ਹੈ, ਮੇਰੇ ਮਾਲਕ ਦੀ ਕਿਰਪਾ ਹੈ, ਜਿੱਤ ਉਹ ਸੱਚੇ ਪਾਤਸ਼ਾਹ ਦੀ ਹੈ, ਸਾਡੀ ਨਹੀਂ ਗੀ। ਪਰ ਕੰਮ ਬਹੁਤ ਵਫਾਦਾਰੀ ਨਾਲ ਕੀਤੇ ਹੈ। ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਰਲ ਕੇ ਜੇ ਵੜਿੰਗ ਸਾਹਿਬ ਨੂੰ ਵੋਟਾਂ ਪਾਓਗੇ, ਤੁਹਾਡੇ ਕੋਲੇ ਦੋ ਬੰਦੇ ਹੋ ਜਾਣਗੇ, ਸਰਦਾਰ ਕੁਲਦੀਪ ਸਿੰਘ ਵੈਦ ਜੀ ਤੁਹਾਡੇ ਐਮਐਲਏ ਸਾਹਿਬ ਤੇ ਨਾਲ ਰਾਜਾ ਵੜਿੰਗ ਜੀ। ਰਲ ਕੇ ਦੁੱਗਣੇ ਕੰਮ ਲਿਆ ਜੇ, ਕਿਉਂਕਿ ਕਿਸੇ ਬੰਦੇ ਦੀ ਆਦਤ ਹੁੰਦੀ ਹੈ ਕੰਮ ਕਰਨ ਦੀ। ਤੁਸੀਂ ਵੜਿੰਗ ਸਾਹਿਬ ਨੂੰ ਰੋਕ ਵੀ ਲਓਗੇ ਨਾ, ਤਾਂ ਉਹਨਾਂ ਨੇ ਕੰਮ ਕਰਨਾ ਹੀ ਕਰਨਾ ਹੈ। ਉਹਨਾਂ ਦੇ ਕੰਮ ਬੋਲਦੇ ਆ ਤੇ ਕੰਮ ਹੀ ਬੋਲਣਗੇ। ਸੱਚੇ ਪਾਤਸ਼ਾਹ ਮੌਕਾ ਦੇਵੇ, ਤੁਸੀਂ ਉਹਨਾਂ ਦੇ ਕੰਮ ਵੇਖੋ। ਤੁਹਾਡੇ ਸਭ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।